ਜਾਣ ਬੁੱਝ ਕੇ ਸਿੱਖਾਂ ਨੂੰ ਟੀਜ਼ ਕਰਨ ਲਈ, ਸਿੱਖਾਂ ਦੀ ਆਇਡੈਂਟੀਟੀ ਨੂੰ ਡੀਮੀਨ ਕਰਨ ਲਈ, ਆਪਣੇ ਆਪ ਨੂੰ ਉੱਪਰ ਦੱਸਣ ਲਈ ਕਹਿੰਦੀ ਹੈ ਕਿ ਇਹ ਕੇਸਾਧਾਰੀ ਹਿੰਦੂ ਨੇ। ਸੰਵਿਧਾਨ ਨਹੀਂ। ਅੱਜ ਸੰਵਿਧਾਨ ਨੇ ਤੇ ਜਥੇਦਾਰ ਨੂੰ ਸੰਵਿਧਾਨ ਦੇ ਰਾਹੀਂ 14 ਸਾਲ ਦੀ ਉਮਰ ਕੈਦ ਹੋਣੀ ਸੀ, ਜਥੇਦਾਰ ਜਗਤਾਰ ਸਿੰਘ ਹਵਾਰਾ। ਸੰਵਿਧਾਨ ਕਹਿੰਦਾ ਜੇ ਇੱਕ ਦਿਨ ਵੀ ਸਜ਼ਾ ਉੱਪਰ ਹੋ ਜਾਏ ਨਾ ਲਿਖੀ ਹੋਈ ਸਜ਼ਾ ਤੋਂ, ਤੇ ਉਹ ਸਰਕਾਰ, ਉਹ ਪੁਲਿਸ ਜਿਨ੍ਹਾਂ ਨੇ ਉਹਨਾਂ ਨੂੰ ਅੰਦਰ ਰੱਖਿਆ, ਉਹ ਅਤਿਆਚਾਰੀ ਹੈ। ਮੈਨੂੰ ਦੱਸੋ, ਕਿੰਨੇ ਤੁਸੀਂ ਧਰਨੇ ਲਾ ਲਏ ਇਮਾਨਦਾਰੀ ਨਾਲ? ਕਿੰਨੀ ਤੁਸੀਂ ਇਮਾਨਦਾਰੀ ਨਾਲ ਲੜਾਈ ਲੜ ਲਈ? ਕਿੰਨੀਆਂ ਸਰਕਾਰਾਂ, ਕਿੰਨੀਆਂ ਲੋਕਲ ਪਾਰਟੀਆਂ, ਕਿੰਨੀਆਂ ਸੰਪਰਦਾਵਾਂ, ਕਿੰਨੀਆਂ ਸਾਡੀ ਐਸਜੀਪੀਸੀ ਜਾਂ ਕੋਈ ਵੀ ਐਸੀ ਜੋ ਸਾਡੀ ਆਪਣੀ ਆਇਡੈਂਟੀਟੀ ਆ, ਉਹਨਾਂ ਨੇ ਕਿੰਨੀ ਜਾ ਕੇ ਸਰਕਾਰ ਤੋਂ ਸਵਾਲ ਪੁੱਛੇ? ਫਿਰ ਅਸੀਂ ਕਿੱਦਾਂ ਕਹਿੰਦੇ ਆ ਖਾਲਸਾ ਰਾਜ ਕਾਇਮ ਖਾਲੀ ਪੰਜਾਬ 'ਚ ਨਹੀਂ ਹੋਣਾ। ਜੇ ਖਾਲਸਾ 96 ਕਰੋੜ ਖਾਲਸਾ ਸਜਾਣਾ ਨਾ, ਪੂਰੇ ਭਾਰਤ ਤੇ ਰਾਜ ਕਰਨਾ ਪੈਣਾ, ਫਿਰ ਜਾ ਕੇ ਰਾਜ ਆਊਗਾ। ਤੇ ਪਟਨਾ ਸਾਹਿਬ ਤੇ ਵੀ ਗੁਰਦੁਆਰਾ ਹੈ ਸਾਡਾ, ਉੱਥੇ ਵੀ ਕੀ ਕਹਿੰਦੇ ਮਹਾਰਾਸ਼ਟਰ 'ਚ ਵੀ ਗੁਰਦੁਆਰਾ, ਫਿਰ ਕਿੱਥਾਂ? ਫਿਰ ਅਸੀਂ ਆਪਣਾ ਕੀ ਵੀਜ਼ਾ ਲੈ ਕੇ ਜਾਵਾਂਗੇ ਉੱਥੇ? ਸੰਵਿਧਾਨ ਮਾੜਾ ਹੈ, ਅੰਬੇਦਕਰ ਨੇ ਲਿਖਤਾ, ਸਾਨੂੰ ਹੱਕ ਨਹੀਂ ਦਿੱਤੇ ਅਧਿਕਾਰ। ਹੱਕ ਮੰਗਣਾ ਸਿੱਖੋ। ਖਾਲਸਾ ਕਦੇ ਮੰਗਦਾ ਨਹੀਂ ਹੈਗਾ, ਪਹਿਲੀ ਗੱਲ।
ਜੀ ਜੀ
I will correct my statement. Khalsa ਖੋਹ ਕੇ ਲੈਣਾ ਜਾਣਦਾ ਹੈ, ਲੇਕਿਨ ਉਹਦੀ ਰਾਈਟ ਰਣਨੀਤੀ ਹੋਣੀ ਚਾਹੀਦੀ ਹੈ ਨਾ। ਗੁਰੂ ਸਾਹਿਬ ਨੇ ਸਿਖਲਾਈ ਨਹੀਂ ਦਿੱਤੀ, ਗੁਰੂ ਪੂਰਨ ਗੁਰੂ ਗ੍ਰੰਥ ਸਾਹਿਬ ਪੂਰਨ, ਲੇਕਿਨ ਬੇਈਮਾਨੀ ਕਿਹਨਾਂ ਕੀਤੀ? ਜਿਹੜੇ ਉਹਦੇ ਅਗਵਾਈ ਰਾਖੇ ਬਣ ਗਏ, ਜਿਹੜੇ ਠੇਕੇਦਾਰ ਬਣ ਗਏ ਕਿ ਅਸੀਂ ਚਲਾਵਾਂਗੇ, ਅਸੀਂ ਕਰਾਂਗੇ। ਉਹਨਾਂ ਨੇ ਬੇਈਮਾਨੀ ਕਰਕੇ ਉਹਦੇ ਵਿੱਚ ਵੀ ਜਿਹੜੇ ਕਰਪਟ ਆਰਐਸਐਸ ਨਾਲ ਅੰਦਰ ਜੁੜੇ ਹੋਏ, ਬਿਲਕੁਲ ਚੋਲਾ ਪਾਇਆ ਹੋਣਾ, ਤੁਹਾਨੂੰ ਪਤਾ ਨਹੀਂ ਚੱਲਣਾ, ਲੇਕਿਨ ਉਹਨਾਂ ਭੇੜੀਆਂ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਜਾਇਆ ਸੀ, ਉਹਨਾਂ ਨੇ ਸਿਧਾਂਤ ਵਧਾਏ ਸੀ, ਉਹਨਾਂ ਨੇ ਸਮਾਨਤਾ ਦਿੱਤੀ। ਉਹਨਾਂ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹ, ਯਾਦ ਕਰੋ ਹਮਰੀ ਗੁਰਿਆਈ। ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਗਰੀਬਾਂ ਨੂੰ ਅਧਿਕਾਰ ਦਿੱਤੇ, ਸ਼ਸਤਰ ਦਿੱਤੇ। ਔਰ ਸਿੱਖ ਕੌਮ ਇੱਕ ਪਹਿਲੀ ਸੰਵਿਧਾਨ ਦੇ ਵਿੱਚ ਐਸੀ ਅਨੋਖੀ ਕੌਮ ਆ, ਐਸੀ ਸਟਰੋਂਗ ਕੌਮ ਹੈ ਜਿਨ੍ਹਾਂ ਨੂੰ ਸ਼ਸਤਰ ਧਾਰਨ ਦਾ ਰਾਈਟ। ਜਾਣ ਬੁੱਝ ਕੇ ਸਿੱਖਾਂ ਨੂੰ ਟੀਜ਼ ਕਰਨ ਲਈ, ਸਿੱਖਾਂ ਦੀ ਆਇਡੈਂਟੀਟੀ ਨੂੰ ਡੀਮੀਨ ਕਰਨ ਲਈ, ਆਪਣੇ ਆਪ ਨੂੰ ਉੱਪਰ ਦੱਸਣ ਲਈ ਕਹਿੰਦੀ ਹੈ ਕਿ ਇਹ ਕੇਸਾਧਾਰੀ ਹਿੰਦੂ ਨੇ। ਸੰਵਿਧਾਨ ਨਹੀਂ ਕਹਿੰਦਾ, ਬਿਲਕੁਲ ਵੀ ਨਹੀਂ ਹੈਗਾ, ਕਿਤੇ ਵੀ ਨਹੀਂ ਹੈਗਾ। ਸੰਵਿਧਾਨ ਡਾਕਟਰ ਅੰਬੇਡਕਰ ਸਾਹਿਬ ਨੇ ਲਿਖਿਆ ਹੈ and he is the most learned man Bharat ਦੇ ਅੰਦਰ, ਜਿਹਨੂੰ ਆਪਾਂ ਤੇ ਬਹੁਤ ਇੱਕ ਉਹਦੀ ਆਇਡੈਂਟੀਟੀ ਲੈ ਕੇ ਉਹਨੂੰ ਕਹਿਤਾ ਕਿ ਇਹ ਤਾਂ ਦਲਿਤਾਂ ਦਾ ਲੀਡਰ ਸੀਗਾ, ਪਰ ਉਹਨੂੰ ਫੋਰਨ ਚ ਉਹਨੂੰ ਕਹਿੰਦੇ ਨੇ, ਬਾਹਰ ਵਾਲੇ ਜੋ ਦਰਜਾ ਦਿੰਦੇ ਨੇ ਉਹ ਦੇਖੋ, ਬਾਹਰ ਵਾਲੇ ਕਹਿੰਦੇ ਕਿ ਕਾਸ਼ ਇਹ ਸਾਡੀ ਧਰਤੀ ਤੇ ਜੰਮਿਆ ਹੁੰਦਾ।
ਜੀ ਜੀ।
ਉਹਨਾਂ 'ਚ ਦਿਮਾਗ ਨਹੀਂ ਸੀਗਾ, ਉਹ ਇਦਾਂ ਕਰਨਗੇ। ਉਲਟਾ ਜਿਹੜਾ 25 ਬੀ ਧਾਰਾ ਵੀ ਅਸੀਂ 25 ਬੀ ਧਾਰਾ ਜਿਹੜੀ ਆਪਾਂ ਪੜ੍ਹਦੇ ਆ, ਉਹਨੂੰ ਵੀ ਅਸੀਂ ਮਿਸਰੀਡ ਕਰਦੇ ਆ। ਸਰ, ਮੈਂ ਬਹੁਤ ਰਿਸਪੌਂਸਿਬਿਲਿਟੀ ਦੇ ਨਾਲ ਅੱਜ ਭਾਰਤ ਦੇ ਸਿਟੀਜ਼ਨ ਹੋਣ ਦੇ ਨਾਤੇ ਅੱਜ ਇਹ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿੰਦੀ ਕਿ ਕੀ ਲਿਖਿਆ 25 ਬੀ ਧਾਰਾ 'ਚ। 25 ਬੀ ਧਾਰਾ 'ਚ ਕੈਟੇਗੋਰੀਕਲੀ ਲਿਖਿਆ ਹੈ ਕਿ ਜੋ ਵੀ ਇਨਸਾਨ, ਜੋ ਵੀ ਧਰਮ ਕਿਸੇ ਵੀ ਗਰੀਬ ਨੂੰ, ਕਿਸੇ ਵੀ ਬੰਦੇ ਨੂੰ ਧਾਰਮਿਕ ਸੰਸਥਾਵਾਂ ਤੇ ਜਾਣ ਲਈ ਵਿਤਕਰਾ ਕਰੂਗਾ, ਉਹਨਾਂ ਨਾਲ ਧੱਕਾ ਕਰੂਗਾ, ਜੇ ਉਹ ਕੋਈ ਵੀ ਧਰਮ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਬੌਧ ਧਰਮ ਹੈ, ਚਾਹੇ ਉਹ ਈਸਾਈ ਧਰਮ ਹੈ, ਉਹ ਵੀ ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਹੀ ਆਊਗਾ। ਕਿਉਂ? ਕਿਉਂਕਿ ਇਕਲੌਤਾ ਐਸਾ ਧਰਮ ਸੀਗਾ ਜਿਹਦੇ ਵਿੱਚ ਜਾਤ ਪਾਤ ਸੀਗੀ, ਜੋ ਮਨੁੱਖ ਨੂੰ ਮਨੁੱਖ ਦੇ ਬਰਾਬਰ ਨਹੀਂ ਸਮਝਦਾ, ਜੋ ਕਹਿੰਦਾ ਵਰਨ ਸਿਸਟਮ ਤੇ ਵਿਸ਼ਵਾਸ ਕਰਦਾ, ਜੋ ਕਹਿੰਦਾ ਬ੍ਰਾਹਮਣ, ਛਤਰੀ, ਵੈਸ਼ਯ, ਸ਼ੂਦਰ, ਤੇ ਉਹ ਕਹਿੰਦਾ ਕਿ ਸ਼ੂਦਰਾਂ ਨੂੰ ਸਿਰਫ ਪੜ੍ਹਨ ਦਾ ਅਧਿਕਾਰ ਨਹੀਂ ਹੈਗਾ, ਮੰਦਰਾਂ 'ਚ ਪੂਜਾ ਪਾਠ ਕਰਨ ਦਾ ਅਧਿਕਾਰ ਨਹੀਂ ਹੈਗਾ, ਇਹਨਾਂ ਨੂੰ ਗੰਦਾ ਕੰਮ ਕਰਨਾ ਹੈ, ਇਹਨਾਂ ਨੂੰ ਨਿਚਲਾ ਕੰਮ ਕਰਨਾ ਹੈ। ਇਸ ਕਰਕੇ ਸੰਵਿਧਾਨ ਦੀ 25ਵੀਂ ਧਾਰਾ ਕਹਿੰਦੀ ਹੈ ਕਿ ਉਹਨਾਂ ਨੇ ਤਾਂ ਸਤਾ ਲਿਆ, ਜੇ ਬਾਕੀ ਧਰਮ ਵੀ, ਬਾਕੀ ਜਿਹੜੇ ਧਰਮ ਹੈਗੇ ਸਿੱਖ, ਜੈਨ, ਬੋਧ, ਇਹ ਵੀ ਇਹੋ ਜਿਹੀਆਂ ਹਰਕਤਾਂ ਕਰਨਗੇ, ਜੇ ਗਰੀਬਾਂ ਨੂੰ ਆਪਣੇ ਰਿਲੀਜੀਅਸ ਪਲੇਸਿਸ ਤੇ ਡਿਸਕ੍ਰਿਮੀਨੇਸ਼ਨ ਕਰਨਗੇ, ਇਹ ਵੀ ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਆਏਗੇ। That's been written there, I have read it, it's not written anywhere. ਇਹ ਆਪਾਂ ਨੂੰ ਪੜ੍ਹਨ ਦੀ ਲੋੜ ਹੈ ਸਰ, ਔਰ ਇਹੀ ਪੜ੍ਹਨ ਦੀ ਲੋੜ ਹੈ। ਮੈਂ ਕਹਿੰਦੀ ਹਾਂ ਨਾ, please, I am up for debate, I am up for open debate. ਮੇਰੀ ਪੂਰੀ ਟੀਮ ਓਪਨ ਡਿਬੇਟ ਲਈ ਆਊਗੀ। ਸੰਵਿਧਾਨ ਦੀ ਇੱਕ ਲਾਈਨ ਪੜ੍ਹ ਕੇ ਮੈਨੂੰ ਦਿਖਾ ਦਿਓ ਕਿਤੇ ਲਿਖਿਆ ਕੇਸਾਧਾਰੀ ਹਿੰਦੂ ਹੈ। ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਸੋਚੋ ਕਿੰਨੀ ਵੱਡੀ ਇਰਰਿਸਪੌਂਸਿਬਲ ਸਟੇਟਮੈਂਟ ਹੈਗੀ ਹੈ। ਆਪਾਂ ਨੂੰ ਜਦ ਵੋਟ ਲੈਣਾ, ਆਪਾਂ ਪਾਰਟੀਆਂ ਕਰਦੇ ਆ ਨਵੀਂ ਨਵੀਆਂ। ਜੇ ਆਪਾਂ ਨੂੰ ਵੋਟ ਲੈਣਾ, ਕਿਆ ਮੈਨੂੰ ਉਸ ਗਰੀਬ ਬੰਦੇ ਦਾ ਵੋਟ ਨਹੀਂ ਚਾਹੀਦਾ? ਜਦ ਖਾਲਸਾ ਰਾਜ ਸੀ ਨਾ, ਜਦ ਸਾਡੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਜਾਇਆ ਸੀ, ਉਹਨਾਂ ਨੇ ਸਿਧਾਂਤ ਵਧਾਏ ਸੀ, ਉਹਨਾਂ ਨੇ ਸਮਾਨਤਾ ਦਿੱਤੀ। ਉਹਨਾਂ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹ, ਯਾਦ ਕਰੋ ਹਮਰੀ ਗੁਰਿਆਈ। ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਗਰੀਬਾਂ ਨੂੰ ਅਧਿਕਾਰ ਦਿੱਤੇ, ਸ਼ਸਤਰ ਦਿੱਤੇ। ਔਰ ਸਿੱਖ ਕੌਮ ਇੱਕ ਪਹਿਲੀ ਸੰਵਿਧਾਨ ਦੇ ਵਿੱਚ ਐਸੀ ਅਨੋਖੀ ਕੌਮ ਆ, ਐਸੀ ਸਟਰੋਂਗ ਕੌਮ ਹੈ ਜਿਨ੍ਹਾਂ ਨੂੰ ਸ਼ਸਤਰ ਧਾਰਨ ਦਾ ਸਪੈਸ਼ਲ ਰਾਈਟ। ਕਿ ਮੇਰੇ ਅੱਜ ਦਿਲ ਦੇ ਅੰਦਰ ਇਹ ਦਰਦ ਕਿਉਂ ਆ? ਕਿਉਂਕਿ ਮੈਂ ਨਾ ਉਸ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੀ ਹਾਂ। ਮੇਰੀ ਸਭ ਤੋਂ ਵੱਡੀ ਆਇਡੈਂਟੀਟੀ ਹੈ ਸਿੱਖ। ਮੇਰੀ ਆਇਡੈਂਟੀਟੀ ਕੁਐਸਚਨ ਹੋ ਜਾਂਦੀ ਹੈ ਸਰ। ਮੈਨੂੰ ਲੋਕੀ ਪੁੱਛਦੇ ਨੇ ਯੂਨੀਵਰਸਿਟੀਜ਼ ਦੇ ਵਿੱਚ ਮੈਂ ਪੜ੍ਹਨ ਜਾਂਦੀ ਹਾਂ, ਯਾਰ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ ਤੇ ਅਸੀਂ ਤੇ ਜੋ ਦੇਖਿਆ ਹੈ ਮੀਡੀਆ 'ਚ ਰਾਹੀਂ ਸੁਣਦੇ ਹਾਂ ਕਿ ਸਿੱਖ ਧਰਮ 'ਚ ਜਾਤ ਪਾਤ ਨਹੀਂ ਹੈਗੀ। ਯਾਰ ਫਿਰ ਤੁਸੀਂ ਵੀ ਇੱਥੇ ਆਪਾਂ ਨੂੰ ਪਤਾ ਲੱਗਦਾ ਕਿ ਜਦ ਅਸੀਂ ਰਿਸਰਚ ਪੜ੍ਹਦੇ ਹਾਂ, ਜਦੋਂ ਅਸੀਂ ਦੇਖਦੇ ਹਾਂ, ਨਿਊਜ਼ਪੇਪਰ ਪੜ੍ਹਦੇ ਹਾਂ, ਤੇ ਉੱਥੇ ਕਿਸੇ ਨੇ ਉਹ ਸ਼ਡਿਊਲ ਕਾਸਟ ਕਮਿਊਨਿਟੀ ਦੇ ਬੰਦੇ ਨੇ ਕੁੱਟਿਆ, ਮਾਰਿਆ, ਲੱਤ ਬਾਂਹ ਤੋੜਤੀ ਕਿਸੇ ਦੇ ਖੇਤ 'ਚ ਵੜਨ ਲਈ, ਇਹ ਬੜਾ ਦਿਲ ਦੁਖੀ ਹੁੰਦਾ ਹੈ ਨਾ। ਗੁਰੂ ਸਾਹਿਬ ਨੇ ਸਿਖਲਾਈ ਨਹੀਂ ਦਿੱਤੀ, ਗੁਰੂ ਪੂਰਨ ਗੁਰੂ ਗ੍ਰੰਥ ਸਾਹਿਬ ਪੂਰਨ, ਲੇਕਿਨ ਬੇਈਮਾਨੀ ਕਿਹਨਾਂ ਕੀਤੀ? ਜਿਹੜੇ ਉਹਦੇ ਅਗਵਾਈ ਰਾਖੇ ਬਣ ਗਏ, ਜਿਹੜੇ ਠੇਕੇਦਾਰ ਬਣ ਗਏ ਕਿ ਅਸੀਂ ਚਲਾਵਾਂਗੇ, ਅਸੀਂ ਕਰਾਂਗੇ, ਉਹਨਾਂ ਨੇ ਬੇਈਮਾਨੀ ਕਰਕੇ ਉਹਦੇ ਵਿੱਚ ਵੀ ਜਿਹੜੇ ਕਰਪਟ ਆਰਐਸਐਸ ਨਾਲ ਅੰਦਰ ਜੁੜੇ ਹੋਏ, ਬਿਲਕੁਲ ਚੋਲਾ ਪਾਇਆ ਹੋਣਾ ਤੁਹਾਨੂੰ ਪਤਾ ਨਹੀਂ ਚੱਲਣਾ, ਲੇਕਿਨ ਉਹਨਾਂ ਭੇੜੀਆਂ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ। ਸੋ ਇੱਕ ਹੋਰ ਗੱਲ ਬੜੀ ਇੰਪੋਰਟੈਂਟ ਹੈ ਕਰਨਾ ਕਿ ਹੁਣ ਮੈਨੂੰ ਆਹਤ ਕਿਉਂ ਪਹੁੰਚੀ? ਕਿਉਂਕਿ ਵੋਟ ਲੈਣ ਜਦ ਅਸੀਂ ਜਾਣਾ ਨਾ, ਫਿਰ ਅਸੀਂ ਗਰੀਬਾਂ ਦੇ ਘਰੇ ਹੱਥ ਜੋੜ ਕੇ ਜਾਣਾ ਜੀ, ਵੋਟ ਪਾਇਓ, ਇਹ ਤੁਹਾਡੀ ਨਵੀਂ ਪਾਰਟੀ ਬਣੀ ਆ ਜਾਂ ਇਹ ਪਾਰਟੀ ਹੈਗੀ ਆ, ਹੈ ਨਾ, ਸਾਨੂੰ ਵੋਟ ਦਿਓ, ਅਸੀਂ ਤੁਹਾਡੀ ਅਗਵਾਈ ਕਰਾਂਗੇ। ਉਹੀ ਸੰਵਿਧਾਨ ਤੁਹਾਨੂੰ ਇਜਾਜ਼ਤ ਦਿੰਦਾ ਐਮਐਲਏ ਐਮਪੀ ਬਣਨ ਦੀ, ਉਹੀ ਸੰਵਿਧਾਨ ਦੇ ਰਾਹੀਂ ਤੁਸੀਂ ਪਾਰਟੀ ਬਣਾਉਂਦੇ ਹੋ, ਉਹੀ ਸੰਵਿਧਾਨ ਦੀ ਸਹੁੰ ਖਾ ਕੇ ਤੁਸੀਂ ਸੰਸਦ 'ਚ ਜਾ ਕੇ ਐਮਐਲਏ ਐਮਪੀ ਬਣਦੇ ਹੋ। ਫਿਰ ਤੁਸੀਂ ਕਿਵੇਂ ਕਹਿੰਦੇ ਹੋ ਕਿ ਅਸੀਂ ਸੰਵਿਧਾਨ ਨੂੰ ਕਾਲਾ ਝੰਡਾ ਦਿਖਾਵਾਂਗੇ, ਸੰਵਿਧਾਨ ਨੇ ਸਾਨੂੰ ਰਾਈਟਸ ਨਹੀਂ ਦਿੱਤੇ? This is a complete lie. ਮੈਂ ਕਿਉਂ ਕਹਿੰਦੀ ਆ? ਕਿਉਂਕਿ ਸੰਵਿਧਾਨ ਪਿਓਰ ਆ, ਸੰਵਿਧਾਨ ਪੂਰਨ ਹੈ, ਲੇਕਿਨ ਜਿਹੜੀਆਂ ਸਰਕਾਰਾਂ ਦੇ ਹੱਥ 'ਚ ਸੰਵਿਧਾਨ ਹੈ ਉਹ ਬੇਈਮਾਨ ਹੈ। ਅੱਜ ਸੰਵਿਧਾਨ ਨੇ ਤੇ ਜਥੇਦਾਰ ਨੂੰ ਸੰਵਿਧਾਨ ਦੇ ਰਾਹੀਂ 14 ਸਾਲ ਦੀ ਉਮਰ ਕੈਦ ਹੋਣੀ ਸੀ ਜਥੇਦਾਰ ਜਗਤਾਰ ਸਿੰਘ ਹਵਾਰਾ। ਸੰਵਿਧਾਨ ਕਹਿੰਦਾ ਜੇ ਇੱਕ ਦਿਨ ਵੀ ਸਜ਼ਾ ਉੱਪਰ ਹੋ ਜਾਏ ਨਾ, ਲਿਖੀ ਹੋਈ ਸਜ਼ਾ ਤੋਂ, ਤੇ ਉਹ ਸਰਕਾਰ, ਉਹ ਪੁਲਿਸ ਜਿਨ੍ਹਾਂ ਨੇ ਉਹਨਾਂ ਨੂੰ ਅੰਦਰ ਰੱਖਿਆ, ਉਹ ਅਤਿਆਚਾਰੀ ਹੈ। ਮੈਨੂੰ ਦੱਸੋ, ਕਿੰਨੇ ਤੁਸੀਂ ਧਰਨੇ ਲਾ ਲਏ ਇਮਾਨਦਾਰੀ ਨਾਲ? ਕਿੰਨੀ ਤੁਸੀਂ ਇਮਾਨਦਾਰੀ ਨਾਲ ਲੜਾਈ ਲੜ ਲਈ? ਕਿੰਨੀਆਂ ਸਰਕਾਰਾਂ, ਕਿੰਨੀਆਂ ਲੋਕਲ ਪਾਰਟੀਆਂ, ਕਿੰਨੀਆਂ ਸੰਪਰਦਾਵਾਂ, ਕਿੰਨੀਆਂ ਸਾਡੀ ਐਸਜੀਪੀਸੀ ਜਾਂ ਕੋਈ ਵੀ ਐਸੀ ਜੋ ਸਾਡੀ ਆਪਣੀ ਆਇਡੈਂਟੀਟੀ ਆ, ਉਹਨਾਂ ਨੇ ਕਿੰਨੀ ਜਾ ਕੇ ਸਰਕਾਰ ਤੋਂ ਸਵਾਲ ਪੁੱਛੇ, ਕਿੰਨੀਆਂ ਜਾ ਕੇ ਲੜਾਈਆਂ ਲੜੀਆਂ? ਅਸੀਂ ਸਿਰਫ ਧਰਨੇ ਕਰਨੇ, ਰੋਲਾ ਪਾਣਾ, ਮਿਸਲੀਡਿੰਗ ਇਨਫੋਰਮੇਸ਼ਨ ਸਪਰੈਡ ਕਰਨੀ। ਹੁਣ ਇਹ ਜੋ ਸੁਨੇਹਾ ਗਿਆ ਹੈ, ਜਿਹੜੇ ਗਰੀਬ ਲੋਕੀ ਹੈਗੇ, ਉਹਨਾਂ ਨੇ ਕੀ ਮੈਸੇਜ ਲਿਆ ਹੋਣਾ? ਯਾਰ, ਇਹ ਤੇ ਫਿਰ ਉਹੀ ਗੱਲ ਹੋ ਗਈ। ਅਸੀਂ ਤੇ ਸੋਚਦੇ ਹਾਂ ਸਿੱਖ ਪੰਥ ਸਾਡਾ ਪੰਥ, ਅਸੀਂ ਤੇ ਸੋਚਦੇ ਹਾਂ ਕਿ ਸਾਰੇ ਅਸੀਂ ਇੱਕ ਆ। ਇਹਨਾਂ ਨੇ ਤੇ ਸੰਵਿਧਾਨ ਨੂੰ ਮਾੜਾ ਕਹਿਤਾ, ਇਹਨਾਂ ਨੇ ਤੇ ਡਾਕਟਰ ਅੰਬੇਡਕਰ ਨੂੰ ਮਾੜਾ ਕਹਿਤਾ। ਕਿ ਇਹ ਗੱਲ ਬਰਦਾਸ਼ਤ ਕਰਨ ਲਾਇਕ ਹੈਗੀ ਆ? ਕੋਈ ਬਰਦਾਸ਼ਤ ਨਹੀਂ ਕਰੂਗਾ। ਔਰ ਪੰਜਾਬ 75% ਪੰਜਾਬ ਸ਼ਡਿਊਲ ਕਾਸਟ ਸਮਾਜ ਬਣਾਉਂਦਾ ਹੈ, 75%। ਕਿਉਂ? ਕਿਉਂਕਿ 48, ਅੱਜ ਦਾ ਜੇ ਸੈਂਸਸ ਹੋਵੇ ਨਾ, 48% ਆਬਾਦੀ ਹੈ। ਲਾਸਟ ਸੈਂਸਸ ਦੇ ਹਿਸਾਬ ਨਾਲ 33% ਪਲੱਸ ਆਬਾਦੀ ਹੈ। ਸੋ ਕਮ ਨਾ, have a discussion with me, have a debate with me, ਲੇਕਿਨ ਪੜ੍ਹ ਕੇ ਆਇਓ, ਸੁਣੀ ਸੁਣਾਈ ਗੱਲਾਂ ਤੇ ਨਾ ਆਇਓ। ਜਾ ਕੇ ਬਾਬਾ ਰਾਜ ਸਿੰਘ ਜੀ ਨੇ ਲਾਸਟ ਗੱਲ ਕੀ ਕਹੀ ਕਿ ਜੋਸ਼ ਵਿੱਚ ਆ ਕੇ ਹੋਸ਼ ਭੁੱਲ ਜਾਂਦੇ ਆ। ਭਾਈ, ਜੋਸ਼ ਤੇ ਹੋਸ਼ ਪੈਰਲਲ ਚੱਲੂਗਾ। ਕਿਸਾਨ ਦਾ ਨਾਰਾ ਲੱਗਿਆ ਲਾਸਟ ਅੰਦੋਲਨ 'ਚ, ਕਿਸਾਨ ਏਕਤਾ ਜਿੰਦਾਬਾਦ। ਖਾਲੀ ਕਿਸਾਨਾਂ ਨੇ ਜਿੱਤ ਲਿਆ? ਜਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੋਇਆ, ਫਿਰ ਰਸ਼ ਹੋਇਆ, ਫਿਰ ਮੋਰਚਾ ਜਿੱਤਿਆ ਗਿਆ। ਇਸੇ ਤਰੀਕੇ ਨਾਲ ਜਥੇਦਾਰ ਸਿਰਫ ਇੱਕ ਦੇ ਜਥੇਦਾਰ ਨਹੀਂ ਆ, ਜਥੇਦਾਰ ਪੂਰੇ ਪੰਜਾਬ ਦੇ ਆ। ਜਥੇਦਾਰ ਹਿੰਦੂਆਂ ਦੇ ਵੀ ਹੈ, ਸਿੱਖਾਂ ਦੇ ਵੀ ਹੈ, ਈਸਾਈਆਂ ਦੇ ਵੀ ਹੈ। ਤੇ ਜਥੇਦਾਰ ਨੂੰ ਕਿਸੇ ਦਾ ਕਾਪੀਰਾਈਟ ਨਹੀਂ ਹੈਗਾ, ਪੂਰੀ ਸੰਗਤ ਦਾ ਕਾਪੀਰਾਈਟ ਹੈਗਾ। ਪੂਰੀ ਉਹਨਾਂ ਨੇ ਪੰਜਾਬ ਲਈ ਲੜਾਈ ਕੀਤੀ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਦੇ ਬੱਚੇ ਮਾਰੇ ਜਾ ਰਹੇ, ਮੈਂ ਅੰਦਰ ਜਾ ਰਹਾ ਹੂੰ। ਉਹਨੇ ਕਿਹਾ ਮੇਰਾ ਪੰਜਾਬ ਬਰਬਾਦ ਹੋ ਰਿਹਾ। ਫਿਰ ਅਸੀਂ ਕਿੱਦਾਂ ਕਹਿੰਦੇ ਆ ਖਾਲਸਾ ਰਾਜ ਕਾਇਮ ਖਾਲੀ ਪੰਜਾਬ ਤੇ ਨਹੀਂ ਹੋਣਾ। ਜੇ ਖਾਲਸਾ 96 ਕਰੋੜ ਖਾਲਸਾ ਸਜਾਣਾ ਨਾ, ਪੂਰੇ ਭਾਰਤ ਤੇ ਰਾਜ ਕਰਨਾ ਪੈਣਾ, ਫਿਰ ਜਾ ਕੇ ਰਾਜ ਆਊਗਾ। ਤੇ ਪਟਨਾ ਸਾਹਿਬ ਤੇ ਵੀ ਗੁਰਦੁਆਰਾ ਹੈ ਸਾਡਾ, ਉੱਥੇ ਵੀ ਕੀ ਕਹਿੰਦੇ, ਮਹਾਰਾਸ਼ਟਰ 'ਚ ਵੀ ਗੁਰਦੁਆਰਾ, ਫਿਰ ਕਿੱਥਾਂ? ਫਿਰ ਅਸੀਂ ਆਪਣਾ ਕੀ ਵੀਜ਼ਾ ਲੈ ਕੇ ਜਾਵਾਂਗੇ ਉੱਥੇ? ਫਿਰ ਅਸੀਂ ਉੱਥੇ ਕਿੱਦਾਂ ਪਹੁੰਚਾਂਗੇ? ਆਪਾਂ ਨੂੰ ਇਹ ਦੇਖਣ ਦੀ ਲੋੜ ਹੈ, ਸੋਚਣ ਦੀ ਲੋੜ ਹੈ। ਆਪਾਂ ਨੂੰ ਇਸ ਚੀਜ਼ ਤੇ ਸੋਚਣ ਦੀ ਲੋੜ ਹੈ ਕਿ ਜੋ ਗਰੀਬ ਸਮਾਜ 75% ਪੰਜਾਬ ਬਣਾ ਰਿਹਾ, ਉਹਨਾਂ ਨੂੰ ਖਾਲੀ ਵੋਟ ਲਈ ਨਾ ਦੇਖੋ, ਉਹਨਾਂ ਦੀ ਜਿਹੜੀਆਂ ਆਹਤ ਹੈ ਨਾ, ਫੀਲਿੰਗਸ, ਭਾਵਨਾਵਾਂ, ਉਹਨਾਂ ਨੂੰ ਆਹਤ ਨਾ ਕਰੋ, ਉਹਨਾਂ ਨੂੰ ਹਰਟ ਨਾ ਕਰੋ, ਕਿਉਂਕਿ ਇਕੱਲੇ ਕੋਈ ਨਹੀਂ ਚੱਲ ਸਕਦਾ, ਨਾਲ ਹੀ ਚੱਲੂਗਾ। ਮੁੱਠੀ ਬੰਦ ਹੈ ਤਾਂ ਤਾਕਤ ਹੈ, ਨਹੀਂ ਤਾਂ ਵਿਖਰਦੀ ਜਾਊਗੀ। ਬੰਦ ਕਰ ਦੋ ਡਰਾਮੇ। ਮੈਂ ਕਹਿੰਦੀ ਹਾਂ, ਇਹ ਜੋ ਹੰਕਾਰ ਹੈ ਨਾ, ਗੁਰੂ ਸਾਹਿਬ ਨੇ ਜਦ ਖਾਲਸਾ ਸਜਾਇਆ, ਕੀ ਕਿਹਾ ਕਿ ਇਹਨੂੰ ਸਜਾਊਂਗਾ, ਇਹਦੇ ਕੋਲ ਕਿੱਲੇ ਜ਼ਿਆਦਾ ਹੈ, ਇਹਨੂੰ ਸਜਾਊਂਗਾ, ਇਹਦੀ ਜਾਤ ਉੱਚੀ ਹੈ, ਇਹਨੂੰ ਸਜਾਊਂਗਾ, ਬੜਾ ਸੋਹਣਾ ਸੁਨੱਖਾ ਦਿਖਦਾ ਹੈ। ਉਹਨੇ ਇਹ ਨਹੀਂ ਕਿਹਾ। ਉਹਨੇ ਕਿਹਾ, ਉਹਨੇ ਗਰੀਬਾਂ ਨੂੰ ਸਜਾਇਆ, ਉਹਨੇ ਗਰੀਬਾਂ ਨੂੰ ਉੱਪਰ ਚੱਕਿਆ, ਉਹਨੇ ਤੁਹਾਨੂੰ ਪੰਜ ਕਕਾਰ ਪਵਾਏ, ਉਹਨੇ ਪੰਜ ਪਿਆਰੇ ਬਣਾਏ, ਉਹਨਾਂ ਨੇ ਸੰਗਤ ਬਣਾਈ, ਉਹਨਾਂ ਨੇ ਸੰਗਤ ਨੂੰ ਆਪਣੇ ਆਪ ਤੋਂ ਉੱਚੇ ਰੱਖਿਆ। ਤੁਸੀਂ ਉਸ ਸੰਗਤ ਨੂੰ ਝੂਠਾ ਕਰਦੇ ਹੋ ਇਹੋ ਜਿਹੀਆਂ ਗਲਤ ਗੱਲਾਂ ਕਰਕੇ। ਸੋ ਮੇਰਾ ਇਹੀ ਚੀਜ਼ ਕਹਿਣਾ ਹੈ ਕਿ ਜੋ ਵੀ ਇਹ ਮਿਸਲੀਡਿੰਗ ਇਨਫੋਰਮੇਸ਼ਨ ਸਪਰੈਡ ਕਰਦੇ ਨੇ, now it's a high time, ਪੜੋ, ਜੋ ਲਿਖਿਆ ਉਹਨੂੰ ਦੇਖੋ। ਔਰ ਮੈਂ ਗਰੀਬ ਜਨਤਾ ਨੂੰ, ਜਿਹੜੀ ਪੰਜਾਬ ਦੀ ਗਰੀਬ ਜਨਤਾ, ਖਾਸ ਕਰ ਐਸਸੀ, ਬੀਸੀ, ਸ਼ਡਿਊਲ ਕਾਸਟ ਸਮਾਜ, ਉਹ ਜਿਨ੍ਹਾਂ ਨਾਲ ਧੱਕੇ ਹੁੰਦੇ ਆਏ ਹੈ, ਮੈਂ ਕਹਿੰਨੀ ਆ, ਜੋ ਵੀ ਤੁਹਾਡੇ ਸਾਹਮਣੇ ਇਹਨਾਂ ਦੀ ਵੀਡੀਓ ਵਾਇਰਲ ਹੁੰਦੇ ਦੇਖਦੇ ਹੋ, ਜੋ ਬਾਬਾ ਸਾਹਿਬ ਅੰਬੇਡਕਰ ਨੂੰ, ਜੋ ਸੰਵਿਧਾਨ ਨੂੰ ਗਲਤ ਬੋਲਦਾ ਹੈ, ਜੋ ਇਹੋ ਜਿਹੀਆਂ ਚੀਜ਼ਾਂ ਕਰਦਾ ਹੈ, ਉਹਦੀ ਸ਼ਕਲ ਯਾਦ ਰੱਖਿਓ, ਫੋਟੋ ਖਿੱਚ ਲਿਓ, ਇਹਨਾਂ ਨੂੰ ਵੋਟ ਦੇਣ ਤੋਂ ਪਹਿਲਾਂ ਇਹਨਾਂ ਨੂੰ ਉਹ ਚੀਜ਼ ਜ਼ਰੂਰ ਦੱਸਿਓ। ਇਹ ਬਹੁਤ ਜ਼ਰੂਰੀ ਹੈਗਾ, ਕਿਉਂਕਿ ਇਹੋ ਜਿਹੀਆਂ ਮਿਸਲੀਡਿੰਗ ਇਨਫੋਰਮੇਸ਼ਨ ਸਾਡੇ ਬੱਚਿਆਂ ਨੂੰ ਡਰਾ ਡਰਾ ਕੇ ਉਹਨਾਂ ਤੇ ਪਰਚੇ ਕਰਦੀਆਂ, ਫਿਰ ਉਹ ਬੱਚਿਆਂ ਕੋਲ ਸਹਾਰਾ ਨਹੀਂ ਬਚਦਾ, ਉਹ ਬਾਹਰ ਜਾਂਦੇ ਨੇ। ਇੰਨਾ ਦਹਿਸ਼ਤ ਦਾ ਮਾਹੌਲ ਕਰ ਦਿੰਦੇ ਨੇ, ਬੱਚੇ ਨਸ਼ੇ ਕਰ ਰਹੇ ਨੇ, ਬੀਬੀਆਂ ਨਸ਼ੇ ਕਰ ਰਹੀਆਂ ਨੇ। ਬੀਬੀਆਂ ਦੀ ਕਿਉਂਕਿ ਬਾਡੀ ਇੱਕ ਰਿਪਰੋਡਕਟਿਵ ਸਿਸਟਮ ਹੈ, ਉਹਨਾਂ ਨੇ ਜਨਰੇਸ਼ਨ ਵਧਾਉਣੀ ਹੈ, ਉਹੀ ਨਸ਼ੇ ਕਰ ਜਾਣਗੇ ਤੇ ਬਚੂਗਾ ਕੀ ਆਪਣੇ ਕੋਲ? ਉੱਥੇ ਤੇ ਤੁਹਾਡਾ ਧਿਆਨ ਨਹੀਂ ਹੈਗਾ। ਸੰਵਿਧਾਨ ਮਾੜਾ ਹੈ, ਅੰਬੇਦਕਰ ਨੇ ਲਿਖਤਾ, ਸਾਨੂੰ ਹੱਕ ਨਹੀਂ ਦਿੱਤੇ ਅਧਿਕਾਰ। ਹੱਕ ਮੰਗਣਾ ਸਿੱਖੋ। ਖਾਲਸਾ ਕਦੇ ਮੰਗਦਾ ਨਹੀਂ ਹੈਗਾ, ਪਹਿਲੀ ਗੱਲ।
ਜੀ ਜੀ।
I will correct my statement. Khalsa ਖੋਹ ਕੇ ਲੈਣਾ ਜਾਣਦਾ ਹੈ, ਲੇਕਿਨ ਉਹਦੀ ਰਾਈਟ ਰਣਨੀਤੀ ਹੋਣੀ ਚਾਹੀਦੀ ਹੈ, ਉਹਦੇ ਤੇ ਕੰਮ ਹੋਣਾ ਚਾਹੀਦਾ ਹੈ। ਸੋ I believe ਕਿ ਇਹ ਮੈਸੇਜ ਵਧੀਆ ਤਰੀਕੇ ਨਾਲ ਸਾਰਿਆਂ ਵੱਲ ਜਾਊਗਾ। ਕਿਸੇ ਨਾਲ ਕੋਈ ਇਲ ਵਿਲ ਨਹੀਂ ਹੈਗਾ, ਸਾਰਿਆਂ ਨਾਲ ਪਿਆਰ। ਜੋ ਪੰਜਾਬ ਲਈ, ਪੂਰਨ ਪੰਜਾਬ ਲਈ ਲੜਨਾ ਚਾਹੁੰਦੇ ਹੈ, ਜੋ ਸਿੱਖੀ ਨੂੰ ਬਚਾਉਣਾ ਚਾਹੁੰਦੇ ਹੈ, ਔਰ ਸਿੱਖੀ ਨੂੰ ਬਚਾਉਣ ਲਈ ਜੋ ਲੋਕ ਧਰਮ ਦੂਜੇ ਧਰਮਾਂ ਵੱਲ ਜਾ ਰਹੇ ਹੈ, ਆਓ ਬਹਿ ਕੇ ਚਰਚਾ ਕਰੀਏ ਕਿਉਂ ਛੱਡ ਕੇ ਜਾ ਰਹੇ ਆ, ਆਪਣੇ ਅੰਦਰ ਦੀ ਕਮੀਆਂ ਦੇਖੀਏ। ਮੈਂ ਰਿਸਰਚ ਕਰਨ ਜਾ ਰਹੀ ਸੀ, ਕਿਉਂਕਿ ਮੈਂ PhD ਕੀਤੀ ਹੋਈ ਆ। ਮੈਂ ਪਿੰਡ ਤੇ ਗਈ ਹਾਂ ਇੰਟਰਵਿਊ ਕਰਨ ਲਈ, ਤੇ ਮੈਂ ਇੱਕ ਬੀਬੀ ਨੂੰ ਪੁੱਛਿਆ, ਬਾਹਰ ਖੜੀ ਸੀ, ਬੀਬੀ ਇੱਥੇ ਮੈਂ ਧਰਮਸ਼ਾਲਾ ਤੇ ਜਾਣਾ ਹੈ ਤੇ ਮੈਨੂੰ ਇੰਟਰਵਿਊ ਕਰਨਾ, ਮੈਂ ਉੱਥੇ ਬੱਚਿਆਂ ਨੂੰ ਸੱਦਿਆ ਹੋਇਆ ਸੀ, ਸਟੂਡੈਂਟਸ ਨੂੰ। ਕਹਿੰਦੀ ਕਿਹੜੀ ਧਰਮਸ਼ਾਲਾ ਜਾਣਾ ਹੈ? ਇੱਥੇ ਚਮਾਰਾਂ ਦੀ ਹੈ ਤੇ ਇੱਥੇ ਜਾਟਾਂ ਦੀ ਹੈ, ਤੂੰ ਕਿਹੜੀ ਧਰਮਸ਼ਾਲਾ ਤੇ ਜਾਣਾ ਹੈ? ਇਹ ਛੋਟੀ ਜਿਹੀ ਗੱਲ ਹੈ, ਲੇਕਿਨ ਇਹਦਾ ਬਹੁਤ ਡੀਪ ਡਾਊਨ ਮੀਨਿੰਗ ਹੈਗਾ। ਆਪਣੇ ਅੱਡ ਅੱਡ ਗੁਰਦੁਆਰੇ ਹੋ ਗਏ, ਅੱਡ ਅੱਡ ਸ਼ਮਸ਼ਾਨ ਘਾਟ ਹੋ ਗਏ, ਅੰਮ੍ਰਿਤ ਦੇ ਦੋ ਵਾਟੇ ਹੋ ਗਏ। ਗੁਰੂ ਸਾਹਿਬ ਨੇ ਕੀਤੇ ਸੀ? ਭਾਈ ਸਾਹਿਬ ਜੀ, ਮੈਂ ਤੁਹਾਡੇ ਅੱਗੇ ਛੋਟੀ ਹਾਂ, ਬਾਬੇ ਜੀ ਖੜੇ, ਬਾਬੇ ਖੜੇ, ਗੁਰੂ ਸਾਹਿਬ ਨੇ ਦੋ ਵਾਟੇ ਕੀਤੇ ਸੀ?
ਨਹੀਂ ਕੀਤੇ ਪੁੱਤ, ਇੱਕ ਵਾਟਾ।
ਕੀਤੇ ਸੀ? ਜਵਾਬ ਆ ਗਿਆ। ਇਹ ਸਾਡੀ ਸ਼ਰਾਰਤ ਹੈ ਨਾ ਜੀ, ਇਹ ਸਾਡੀ ਸ਼ਰਾਰਤ ਹੈ ਨਾ। ਬਿਲਕੁਲ ਬਿਲਕੁਲ। ਪੰਜ ਪਿਆਰੇ ਵੀ ਗੁਰੂ ਸਾਹਿਬ ਨੇ ਅਲੱਗ-ਅਲੱਗ ਥਾਵਾਂ ਤੋਂ ਲਏ ਸੀਗੇ, ਗਰੀਬ ਜਾਤੀ ਦੇ, ਔਰ ਪੰਜਾਬ ਤੋਂ ਤਾਂ ਇੱਕ ਹੀ ਸੀਗੇ, ਜੋ ਕਿ ਮੈਨੂੰ ਇਨਫੋਰਮੇਸ਼ਨ ਹੈਗੀ ਹੈ।
ਉਹ ਵੀ ਗਰੀਬ ਜਾਤੀ ਦੇ ਸੀ ਪੁੱਤ, ਜਮਾਂ ਗਰੀਬ ਜਾਤੀ ਦੇ, ਹਾਂ।
ਫਿਰ ਪੂਰੇ ਭਾਰਤ ਦੀ ਗੱਲ ਕਰੀਏ ਨਾ, ਫਿਰ ਆਪਣੀ ਗੱਲ ਕਰੀਏ, ਔਰ ਸਿਰਫ ਇੱਕ ਤਰੀਕੇ ਨਾਲ ਖਾਲਸਾ ਰਾਜ ਆ ਸਕਦਾ ਹੈ ਜੇ ਅਸੀਂ ਬਣਦਾ ਸਮਾਨ, ਮਾਨ ਸਨਮਾਨ ਉਹਨਾਂ ਜਾਤੀਆਂ, ਉਹਨਾਂ ਸੰਗਤਾਂ, ਉਹਨਾਂ ਲੋਕਾਂ ਨੂੰ ਜੋ ਛੱਡ ਛੱਡ ਕੇ ਜਾ ਰਹੇ ਆ ਦਈਏ। ਬਸ ਮਾਨ ਸਨਮਾਨ ਦੀ ਗੱਲ ਹੈ।